ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਜਮਾਵਾਂਗੇ ਮਿੱਟੀ ਦੇ ਬਰਤਨ ਦੇ ਵਿੱਚ ਗਾੜ੍ਹਾ ਦਹੀਂ। ਕਈਆਂ ਨੂੰ ਇਹ ਹੁੰਦਾ ਹੈ ਕਿ ਮਿੱਟੀ ਦੇ ਬਰਤਨ ਵਿੱਚ ਦਹੀਂ ਜਿਹੜੀ ਹੈਗੀ ਹੈ ਲੇਸਲੀ ਜੰਮਦੀ ਹੈ, ਉਹਦਾ ਕਾਰਨ ਕੀ ਹੁੰਦਾ ਹੈ, ਮੈਂ ਤੁਹਾਨੂੰ ਦੱਸਦੀ ਹਾਂ ਅੱਗੇ। ਦੇਖੋ, ਦਹੀਂ ਬਹੁਤ ਹੀ ਵਧੀਆ ਜੰਮੇਗੀ, ਬਿਲਕੁਲ ਗਾੜ੍ਹੀ ਦਹੀਂ ਜਿਹੜੀ ਹੈਗੀ ਹੈ ਮਿੱਟੀ ਦੇ ਬਰਤਨ ਦੇ ਵਿੱਚ ਜੰਮੇਗੀ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਮਿੱਟੀ ਦਾ ਬਰਤਨ ਲੈ ਲੈਣਾ। ਇਸ ਤਰ੍ਹਾਂ ਦਾ ਬਰਤਨ ਆਮ ਤੌਰ ਤੇ ਬਿਰਿਆਨੀ ਵਗੈਰਾ ਬਣਾਉਣ ਦੇ ਲਈ ਵੀ ਯੂਜ਼ ਹੁੰਦਾ ਹੈ। ਤੇ ਮਿੱਟੀ ਦਾ ਬਰਤਨ ਲੈ ਲੈਣਾ, ਇਸ ਨੂੰ ਆਪਾਂ ਡਾਇਰੈਕਟ ਯੂਜ਼ ਨਹੀਂ ਕਰਨਾ। ਸਭ ਤੋਂ ਪਹਿਲਾਂ ਆਪਾਂ ਇੱਕ ਬਰਤਨ ਦੇ ਵਿੱਚ ਪਾਣੀ ਲੈ ਲੈਣਾ, ਆਪਾਂ ਜ਼ਿਆਦਾ ਸਾਰਾ ਪਾਣੀ ਭਰ ਕੇ ਰੱਖ ਲੈਣਾ ਇੱਕ ਬਰਤਨ ਦੇ ਵਿੱਚ। ਹੁਣ ਇਸ ਦੇ ਵਿੱਚ ਆਪਾਂ ਮਿੱਟੀ ਦਾ ਬਰਤਨ ਡਿਪ ਕਰ ਦੇਣਾ। ਜਿਹੜਾ ਮਿੱਟੀ ਦਾ ਬਰਤਨ ਹੈਗਾ, ਇਸ ਨੂੰ ਆਪਾਂ 8 ਤੋਂ 10 ਘੰਟੇ ਲਈ ਡਿਪ ਕਰਕੇ ਰੱਖਾਂਗੇ। ਇਹ ਪ੍ਰਕਿਰਿਆ ਆਪਾਂ ਹਰ ਵਾਰੀ ਨਹੀਂ ਕਰਨੀ, ਸਿਰਫ ਇੱਕੋ ਵਾਰੀ ਜਦੋਂ ਆਪਾਂ ਮਿੱਟੀ ਦਾ ਬਰਤਨ ਨਵਾਂ ਨਵਾਂ ਲਿਆਉਣਾ ਹੈ, ਉਹਨੂੰ ਯੂਜ਼ ਕਰਨਾ ਹੈ, ਬਸ ਉਦੋਂ ਹੀ ਇਸ ਤਰੀਕੇ ਨਾਲ ਡਿਪ ਕਰਨਾ ਹੈ। ਹਰ ਵਾਰੀ ਦਹੀਂ ਜਮਾਉਣ ਲੱਗੇ ਇਸ ਨੂੰ ਡਿਪ ਨਹੀਂ ਕਰਨਾ। 8 ਤੋਂ 10 ਘੰਟੇ ਲਈ ਇਸ ਨੂੰ ਇਸੇ ਤਰੀਕੇ ਦੇ ਨਾਲ ਹੀ ਪਿਆ ਰਹਿਣ ਦੇਵਾਂਗੇ। ਤੇ ਤਕਰੀਬਨ ਮੈਨੂੰ 8 ਤੋਂ 10 ਘੰਟੇ ਹੋ ਗਏ ਹੋਏ ਨੇ ਇਸ ਨੂੰ ਡਿਪ ਕੀਤੇ ਹੋਏ। ਤੇ ਹੁਣ ਇਸ ਨੂੰ ਨਿਕਾਲ ਕੇ ਜਾਂ ਫਿਰ ਧੁੱਪ ਦੇ ਵਿੱਚ ਜਾਂ ਫਿਰ ਆਪਾਂ ਪੱਖੇ ਦੀ ਹਵਾ ਦੇ ਨੀਚੇ ਇਸ ਨੂੰ 3 ਤੋਂ 4 ਘੰਟੇ ਲਈ ਸੁਕਾ ਦੇਵਾਂਗੇ। ਅਜਿਹਾ ਇਸ ਲਈ ਕਰੀਦਾ, ਇਸ ਦੇ ਨਾਲ ਜਿਹੜੇ ਮਿੱਟੀ ਦੇ ਬਰਤਨ ਦੀ ਮਿਆਦ ਹੈਗੀ ਹੈ ਉਹ ਪੱਕੀ ਹੋ ਜਾਂਦੀ ਹੈ, ਮਤਲਬ ਕਿ ਇਹ ਜਲਦੀ ਟੁੱਟਦਾ ਨਹੀਂ ਹੈਗਾ। ਤੇ ਦੇਖੋ, ਇੱਥੇ ਮੈਨੂੰ 3-4 ਘੰਟੇ ਹੋ ਗਏ ਨੇ, ਮੈਂ ਧੁੱਪ ਦੇ ਵਿੱਚ ਇਸ ਨੂੰ ਸੁਕਾਇਆ। ਤੇ ਹੁਣ ਇਸ ਦੇ ਵਿੱਚ ਦਹੀਂ ਜਮਾਉਂਦੇ ਹਾਂ। ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਹਰ ਵਾਰੀ ਆਪਾਂ ਇਸ ਨੂੰ ਡਿਪ ਨਹੀਂ ਕਰਨਾ, ਸਿਰਫ ਇੱਕ ਵਾਰੀ ਡਿਪ ਕਰਨਾ ਹੈ। ਤੇ ਹੁਣ ਇੱਥੇ ਇੱਕ ਬਰਤਨ ਦੇ ਵਿੱਚ ਮੈਂ ਦੋ ਵੱਡੇ ਕੱਪ, ਜਿਹੜੇ ਕੌਫੀ ਵਾਲੇ ਮੱਗ ਹੁੰਦੇ ਨੇ ਨਾ, ਉਹਦੇ ਹਿਸਾਬ ਨਾਲ ਮੈਂ ਇੱਥੇ ਦੋ ਵੱਡੇ ਕੱਪ ਦੇਖੋ ਜਿਹੜੇ ਹੈਗੇ ਨੇ ਦੁੱਧ ਦੇ ਲੈ ਲਿੱਤੇ ਨੇ। ਮੈਂ ਦੁੱਧ ਇੱਥੇ ਬੋਇਲ ਕੀਤਾ ਹੋਇਆ ਲਿਆ, ਇਸ ਲਈ ਇਸ ਨੂੰ ਉਬਾਲਾ ਨਹੀਂ ਦਵਾਵਾਂਗੇ। ਇਸ ਨੂੰ ਸਿਰਫ ਆਪਾਂ ਗਰਮ ਕਰਾਂਗੇ, ਜਿੰਨਾ ਕਿ ਆਪਣੀ ਉਂਗਲ ਹੈਗੀ ਏ ਉਹ ਇਸ ਦੀ ਗਰਮੈਸ਼ ਨੂੰ ਬਰਦਾਸ਼ਤ ਕਰ ਸਕੇ, ਮਤਲਬ ਕਿ ਆਪਾਂ ਇਸ ਨੂੰ ਹਲਕਾ ਗਰਮ ਹੀ ਕਰਨਾ ਹੈ। ਤੇ ਹੁਣ ਇੱਕ ਕਟੋਰੀ ਦੇ ਵਿੱਚ ਮੈਂ ਇੱਥੇ 2 ਚਮਚ ਦਹੀਂ ਦੇ, ਮਤਲਬ ਕਿ 2 ਚਮਚ ਖੱਟਾ ਪਾ ਰਹੀ ਹਾਂ। ਜੇ ਤੁਸੀਂ ਦਹੀਂ ਖੱਟੀ ਲਓਗੇ ਤਾਂ ਫਿਰ ਜਿਹੜੀ ਦਹੀਂ ਹੈਗੀ ਹੈ ਉਹ ਵੀ ਖੱਟੀ ਹੀ ਜੰਮੇਗੀ। ਤੇ ਇੱਥੇ 2 ਚਮਚ ਜਿਹੜੇ ਹੈਗੇ ਨੇ ਮੈਂ ਦਹੀਂ ਦੇ ਲੈ ਲਿੱਤੇ ਨੇ। ਤੇ ਜਿਹੜਾ ਦੁੱਧ ਆਪਾਂ ਗਰਮ ਕਰਕੇ ਰੱਖਿਆ ਹੋਇਆ, ਉਸ ਦੇ ਵਿੱਚੋਂ ਥੋੜ੍ਹਾ ਜਿਹਾ ਦੁੱਧ ਲਵਾਂਗੇ, ਇਸ ਦੇ ਵਿੱਚ ਪਾ ਦੇਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਦੇਖੋ, ਇੱਥੇ ਇਸ ਨੂੰ ਚੰਗੀ ਤਰ੍ਹਾਂ ਮੈਂ ਮਿਕਸ ਕਰ ਲਿੱਤਾ ਹੋਇਆ। ਤੇ ਹੁਣ ਇਸ ਤੋਂ ਬਾਅਦ ਜਿਹੜਾ ਬਰਤਨ ਆਪਾਂ ਸੁਕਾ ਕੇ ਰੱਖਿਆ ਹੋਇਆ ਮਿੱਟੀ ਦਾ, ਉਸ ਦੇ ਵਿੱਚ ਇਹ ਵਾਲਾ ਜਿਹੜਾ ਦੁੱਧ ਹੈਗਾ ਆਪਾਂ ਪਾ ਦੇਣਾ। ਤੇ ਇੱਥੇ ਦੇਖੋ, ਜਿਹੜਾ ਮਿੱਟੀ ਦਾ ਬਰਤਨ ਹੈਗਾ ਉਸ ਦੇ ਵਿੱਚ ਮੈਂ ਇਹ ਵਾਲਾ ਦੁੱਧ ਪਾ ਰਹੀ ਹਾਂ।
ਤੇ ਹੁਣ ਇਹ ਦੁੱਧ ਪਾਉਣ ਤੋਂ ਬਾਅਦ ਇਸ ਦੇ ਵਿੱਚ ਜਿਹੜਾ ਬਾਕੀ ਦਾ ਗਰਮ ਕੀਤਾ ਹੋਇਆ ਦੁੱਧ ਹੈਗਾ, ਉਹ ਵੀ ਇਸ ਦੇ ਵਿੱਚ ਪਾ ਦੇਵਾਂਗੇ। ਤੇ ਸਾਰਾ ਹੀ ਦੁੱਧ ਦੇਖੋ ਇੱਥੇ ਮੈਂ ਇਸ ਦੇ ਵਿੱਚ ਪਾ ਦਿੱਤਾ ਹੈ। ਤੇ ਹੁਣ ਇਸ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਲੈਣਾ ਹੈ। ਤੇ ਚੰਗੀ ਤਰ੍ਹਾਂ ਇਸ ਨੂੰ ਆਪਾਂ ਹੁਣ ਹਿਲਾ ਕੇ ਫਿਰ ਇਸ ਨੂੰ ਆਪਾਂ ਢੱਕ ਦੇਵਾਂਗੇ। ਤੇ ਦੇਖੋ, ਹੁਣ ਇਸ ਨੂੰ ਮੈਂ ਚੰਗੀ ਤਰ੍ਹਾਂ ਹਿਲਾ ਦਿੱਤਾ। ਹਿਲਾਉਣ ਤੋਂ ਬਾਅਦ ਇਸ ਨੂੰ ਹੁਣ ਮੈਂ ਢੱਕਣ ਦੇ ਨਾਲ ਢੱਕ ਦੇਣਾ। ਤੇ ਹੁਣ ਦੇਖੋ, ਇੱਥੇ ਇਸ ਨੂੰ ਮੈਂ ਢੱਕਣ ਦੇ ਨਾਲ ਢੱਕ ਦਿੱਤਾ ਤੇ ਇਸ ਨੂੰ 6 ਘੰਟੇ ਲਈ ਪਿਆ ਰਹਿਣ ਦੇਵਾਂਗੇ ਤੇ ਦਹੀਂ ਬਹੁਤ ਵਧੀਆ ਤਰੀਕੇ ਦੇ ਨਾਲ ਜੰਮ ਜਾਏਗੀ। ਜੇ ਸਰਦੀ ਹੋਵੇ ਤਾਂ ਤੁਸੀਂ ਫਿਰ ਇਸ ਬਰਤਨ ਨੂੰ ਕਿਸੇ ਗਰਮ ਕੱਪੜੇ ਦੇ ਨਾਲ ਕਵਰ ਕਰ ਦੇਣਾ, ਕਿਉਂਕਿ ਸਰਦੀਆਂ ਦੇ ਵਿੱਚ ਇਸ ਤਰੀਕੇ ਦੇ ਨਾਲ ਦਹੀਂ ਨਹੀਂ ਜੰਮਦੀ, ਉਸ ਨੂੰ ਕਵਰ ਕਰਨਾ ਪੈਂਦਾ ਹੈ। ਤੇ 6 ਘੰਟੇ ਹੋ ਗਏ ਨੇ ਤੇ ਦਹੀਂ ਦੇਖੋ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਿੱਟੀ ਦੇ ਬਰਤਨ ਦੇ ਵਿੱਚ ਜੰਮ ਚੁੱਕੀ ਹੈ। ਬਿਲਕੁਲ ਵੀ ਇਹ ਲੇਸਲੀ ਨਹੀਂ ਹੈਗੀ। ਦੇਖੋ, ਗਾੜ੍ਹੀ ਦਹੀਂ ਜਿਹੜੀ ਹੈਗੀ ਹੈ ਇੱਥੇ ਜੰਮ ਚੁੱਕੀ ਹੈ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦਹੀਂ ਜੰਮ ਚੁੱਕੀ ਹੋਈ ਹੈ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ।